ਰੂਰਲ ਡਵੈਲਪਮੈਂਟ ਦੇ ਮੰਤਰੀ ਸਾਹਿਬ ਸਾਡੇ ਸਰਉਂਤ ਸਿੰਘ ਜੀ ਸਪੈਸ ਕਾਨਫਰੰਸ ਨੂੰ ਅੱਗੇ ਲੈ ਕੇ ਜਾਣਗੇ ਤੇ ਸਾਡੇ ਕਹ ਲੋ ਕਿ ਪਬਲਿਕ ਹੈਲਥ ਦੇ ਮਨਿਸਟਰ ਹਾਊਸਿੰਗ ਦੇ ਮਨਿਸਟਰ ਹਰਦੀਪ ਮੁੰਡੀਆਂ ਜੀ ਵੀ ਇਸ ਸਪੈਸ ਕਾਨਫਰੰਸ 'ਚ ਰਹਿਣਗੇ ਅੱਜ ਵੀ ਪ੍ਰੈਸ ਕਾਨਫਰੰਸ ਦਾ ਇੰਪੋਰਟੈਂਸ ਹੈ ਹੈਗੀ ਹੈ ਕਿ ਜਿਹੜੀ ਰੂਰਲ ਡਵੈਲਪਮੈਂਟ ਹੈ ਦੇਸ਼ ਵਿਦੇਸ਼ 'ਚ ਬੈਠੇ ਪੰਜਾਬੀ ਜਦ ਵੀ ਕੋਈ ਗੱਲ ਕਰਦੇ ਹੈ ਤੇ ਆਪਣੇ ਪਿੰਡ ਬਾਰੇ ਸੋਚਦੇ ਆਪਾਂ ਵੀ ਕੋਈ ਖਿਆਲ ਰੱਖਦੇ ਆ ਨਾ ਤੇ ਸਭ ਤੋਂ ਪਹਿਲਾਂ ਆਪਣਾ ਪਿੰਡ ਦੇਖਦਾ ਸਾਨੂੰ ਤੇ ਪਿੰਡ ਦੀ ਗਲੀਆਂ ਬਾਰੇ ਸੋਚਦੇ ਆ ਤੇ ਪਿੰਡ ਦੀ ਡਵੈਲਪਮੈਂਟ ਲਈ ਸਪੈਸ਼ਲੀ ਪੰਜਾਬ ਸਰਕਾਰ ਨੇ ਇੰਨਾ ਵੱਡਾ ਬਜਟ ਰੱਖਿਆ ਜਿਹਦੇ ਕੀ ਡਿਟੇਲ ਸੋਨ ਸਾਹਿਬ ਅੱਗੇ ਤੁਹਾਨੂੰ ਦੇਣਗੇ ਤੇ ਉਸ ਪਿੰਡ ਦੇ ਅੰਦਰ ਕਿਹੜੀ ਕਿਹੜੀ ਡਵੈਲਪਮੈਂਟ ਹੋਣੀ ਹੈ ਕਿਸ-ਕਿਸ ਲੈਵਲ ਦੇ ਉੱਤੇ ਆਪਾਂ ਪਿੰਡਾਂ ਦੀਆਂ ਪ੍ਰੋਬਲਮਸ ਨੂੰ ਪਹਿਲਾਂ ਆਈਡੈਂਟੀਫਾਈ ਕੀਤਾ ਔਰ ਆਈਡੈਂਟੀਫਾਈ ਕਰਨ ਤੋਂ ਬਾਅਦ ਕਿਉਂਕਿ ਦੋ ডিপਾਰਟਮੈਂਟ ਰਦਰ ਤਿੰਨ ডিপਾਰਟਮੈਂਟ ਇਸਟ ਇਨਵੋਲ ਹੋ ਰਹੇ ਸੀ ਮੈਂ ਖੁਦ ਸੀਵਰੇਜ ਬੋਰਡ ਦਾ ਚੇਅਰਮੈਨ ਆ ਸੀਵਰੇਜ ਦੀ ਬੜੀ ਵੱਡੀ ਪ੍ਰੋਬਲਮ ਪਿੰਡਾਂ ਦੇ ਅੰਦਰ ਆਉਂਦੀ ਹੈ ਕਿਉਂਕਿ ਵਾਟਰ ਸਪਲਾਈ ਤਾਂ ਕਾਫੀ ਸੋਲਵ ਹੋ ਚੁੱਕੀ ਹੈ ਲੇਕਿਨ ਪਿੰਡਾਂ ਦੇ ਅੰਦਰ ਸੀਵਰੇਜ ਦੀ ਪ੍ਰੋਬਲਮ ਬੜੀ ਵੱਡੀ ਸੀ ਇਸ ਕਰਕੇ ਸੀਵਰੇਜ ਬੋਰਡ ਵੱਲੋਂ ਮੇਰੀ ਡਿਊਟੀ ਲੱਗੀ ਸੋਨ ਸਾਹਿਬ ਕਿਉਂਕਿ ਰੂਰਲ ਡਵੈਲਪਮੈਂਟ ਦੇ ਮੰਤਰੀ ਨੇ ਕਿ ਪਿੰਡਾਂ ਦੇ ਅੰਦਰ ਅਗਰ ਕੋਈ ਵੀ ਕੰਮ ਕਰਨਾ ਹੁੰਦਾ ਹੈ ਤੇ ਉਹ ਰੂਰਲ ਡਵੈਲਪਮੈਂਟ ডিপਾਰਟਮੈਂਟ ਕਰਦਾ ਹੈ ਮਨ ਰਿਕਾਰਡ ਡਿਪਾਰਟਮੈਂਟ ਕਰਦਾ ਉਹ ਸਾਰਿਆਂ ਨੂੰ ਇਕੱਠਾ ਕੀਤਾ ਤੇ ਪਬਲਿਕ ਹੈਲਥ ਜਿਹੜਾ ਹੈਗਾ ਕਿਉਂਕਿ ਪਿੰਡਾਂ ਦੀ ਵਾਟਰ ਸਪਲਾਈ ਤੇ ਸੀਵਰੇਜ ਦਾ ਸਾਰਾ ਕੰਮ ਪਬਲਿਕ ਹੈਲਥ ਦੇ ਹੰਦੇ ਤੇ ਇੱਕ ਜੁਆਇੰਟ ਸਿੰਕਰਨਾਈਜੇਸ਼ਨ ਅਪਰੋਚ ਤਾਂ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਇਹ ਡਿਸਾਈਡ ਕੀਤਾ ਕਿ ਆਪਾਂ ਪਿੰਡਾਂ ਦੀ ਡਵੈਲਪਮੈਂਟ ਦੇ ਉੱਤੇ ਕੰਮ ਕਰਨਾ ਹੈ ਔਰ ਉਸ ਪਿੰਡਾਂ ਦੀ ਡਵੈਲਪਮੈਂਟ ਲਈ ਬੇਸ਼ੱਕ ਉਹ ਸੀਵਰੇਜ ਦੀ ਗੱਲ ਹੋਏ ਬੇਸ਼ੱਕ ਉਹ ਪਲੇਗਰਾਉਂਡ ਦੀ ਗੱਲ ਹੋਏ ਜਿਸ ਵੀ ਲੈਵਲ ਦੇ ਉੱਤੇ ਸਟਰੀਟ ਲਾਈਟਸ ਦੀ ਗੱਲ ਹੋਏ ਹਰ ਇੱਕ ਲੈਵਲ ਨੂੰ ਸਿੰਕੋਨਾਈਜ਼ ਕਰਕੇ ਅੱਗੇ ਲੈ ਕੇ ਜਾਣਾ ਹੈ ਤੇ ਉਹਦੇ ਲਈ ਸਪੈਸ਼ਲ ਬਜਟ ਮੈਂ ਸਮਝਦਾ ਕਿ 4573 ਕਰੋੜ ਰੁਪਏ ਦਾ ਬਜਟ ਬਹਿਤ ਕੇ ਅਲੋਟ ਕੀਤਾ ਗਿਆ ਤਾਂ ਕਿ ਰੂਰਲ ਡਵੈਲਪਮੈਂਟ ਦੇ ਅਧੀਨ ਗੱਲ ਕਰ ਸਕੀਏ ਔਰ ਮੈਂ ਹੁਣ ਬੇਨਤੀ ਕਰਾਂਗਾ ਪ੍ਰਦੀਪ ਮੁੰਡਿਆ ਜੀ ਨੂੰ ਕਿ ਕਿਉਂਕਿ ਉਹ ਪਬਲਿਕ ਹੈਲਥ ਦਾ ਕੰਮ ਦੇਖਦੇ ਨੇ ਉਹਨਾਂ ਦਾ ਜੋ ਪਲਾਨ ਹੈ ਉਹ ਦੱਸਣਗੇ ਔਰ ਉਸ ਤੋਂ ਬਾਅਦ ਸਾਡੇ ਸੋਨ ਸਾਹਿਬ ਇਹਦੇ ਉੱਤੇ ਸਾਰੀ ਡਿਟੇਲ ਦੱਸਣਗੇ ਤਤ ਸ੍ਰੀ ਕਾਲ ਜੀ ਸਾਰੇ ਭਰਾਵਾਂ ਨੂੰ ਸੋ ਜਿੱਥੇ ਸ਼ਹਿਰੀ ਕਾਸ ਦਾ ਕਾਇاکਲਪ ਹੋ ਰਹੀ ਹੈ ਉੱਥੇ ਹੀ ਪਿੰਡਾਂ ਦੇ ਵਿਕਾਸ ਦੇ ਲਈ ਮੇਰੇ ਕੋਲ ਪਬਲਿਕ ਹੈਲਥ ਦਾ ਵਿਭਾਗ ਸੋ ਅਸੀਂ ਤਨਪ੍ਰੀ ਸੋਨ ਜੀ ਰੂਰਲ ਡਿਵੈਲਪਮੈਂਟ ਦੇ ਮਨਿਸਟਰ ਨੇ ਇਹਨਾਂ ਦੇ ਨਾਲ ਲਾ ਕੇ ਪਿੰਡਾਂ ਦੇ ਜਿਹੜੇ 17000 ਤਕਰੀਬਨ 17000 ਟੋਬਿਆਂ ਦਾ ਜਿਹੜੀ ਕਾਇاکਲਪ ਕੰਮ ਜਾ ਰਹੇ ਆ ਸੋ ਛੀਤੀਆਲ ਮਾਡਲ ਦੇ ਤਰੀਕੇ ਨਾਲ ਉਹ ਸਾਰੇ ਹੀ ਪੰਚਾਇਤਾਂ ਦੇ ਨਾਲ ਲਾ ਕੇ ਮਨਿਸਟਰ ਸਾਹਿਬ ਦੇ ਨਾਲ ਲਾ ਕੇ ਸਾਰੇ ਟੁੱਬਿਆਂ ਨੂੰ ਵਧੀਆ ਸੀਚੇਲ ਮਾੜੋ ਵਿਚਰਾਂ ਬਣਾਵਾਗੇ ਸੋ ਮੈਂ ਜੋ ਵੀ ਮਿਨਿਸਟਰ ਸਾਹਿਬ ਰੂਰਲ ਡਿਵੈਲਪਮੈਂਟ ਦੇ ਮੰਤਰੀ ਨੇ ਜੋ ਵੀ ਮੇਰੀ ਜਿੱਥੇ ਵੀ ਮੇਰਾ ਸਹਿਯੋਗ ਜਿੱਥੇ ਮੇਰੇ ਡਿਪਾਰਟਮੈਂਟ ਦੀ ਲੋਡ ਹੋਵੇਗੀ ਸੋ ਮੈਂ ਇਹਨਾਂ ਦੇ ਨਾਲ ਕਿਉਂਕਿ ਪਿੰਡਾਂ ਦੀ ਕਾਇਆਕਲਪ ਬਹੁਤ ਜ਼ਰੂਰੀ ਹੈ ਜਿਵੇਂ ਸਾਡੇ ਡਾਕਟਰ ਸੰਨੀ ਅਨਵਾਲੀ ਨੇ ਦੱਸਿਆ ਕਿ ਜਦੋਂ ਵੀ ਅਸੀਂ ਕੋਈ ਵਿਕਾਸ ਦੀ ਗੱਲ ਕਰੀਏ ਜਾਂ ਜਦੋਂ ਵੀ ਕੋਈ ਗੱਲ ਕਰੀ ਤੇ ਆਪਣੇ ਪਿੰਡਾਂ ਤੋਂ ਹੀ ਸ਼ੁਰੂਆਤ ਹੁੰਦੀ ਹੈ ਅਸੀਂ ਸਾਰੇ ਪਿੰਡਾਂ ਤੋਂ ਆਏ ਹੋਏ ਪਿੰਡਾਂ ਦੇ ਕੋਲੇ ਜੰਮੇ ਪੋਲੇ ਤੇ ਸਾਨੂੰ ਜਦੋਂ ਪਿੰਡਾਂ ਦੀ ਡਿਵੈਲਪਮੈਂਟ ਕਰਦਾ ਕੋਈ ਗੱਲ ਚੱਲਦੀ ਹੈ ਤੇ ਬਹੁਤ ਖੁਸ਼ੀ ਹੁੰਦੀ ਹੈ ਹੁਣ ਮੈਂ ਤੁਹਾਨੂੰ ਇਸ ਨੂੰ ਸਾਂਝ ਨੂੰ ਬੇਨਤ ਕਰੂੰਗਾ ਕਿ ਤੁਸੀਂ ਇਹਦੇ ਬਾਰੇ ਡਿਟੇਲਸ ਕਰਸਿਆ ਜਾਵੇ ਤੇ ਮੇਰੇ ਡਿਪਾਰਟਮੈਂਟ ਦੀ ਪਬਲਿਕ ਹੈਲਥ ਦੀ ਜਿੱਥੇ ਵੀ ਲੋੜ ਹੋਵੇ ਅਸੀਂ ਨਾਲ ਖੜੇ ਆ ਤੇ ਪਿੰਡਾਂ ਜਿਹੜੇ 17000 ਠੱਪੜਾ ਉਹ ਬਿਲਕੁਲ ਠੀਕ ਕਰਾਂ। ਸਭ ਤੋਂ ਪਹਿਲਾਂ ਤਾਂ ਮੈਂ ਇਲੈਕਟ੍ਰੋਨਿਕ মিডিਆ ਦਾ ਪ੍ਰਿੰਟ মিডিਆ ਦਾ ਧੰਨਵਾਦ ਕਰਦਾ ਹਾਂ ਤੁਸੀਂ ਅੱਜ ਇਸ ਪ੍ਰੈਸ ਕਾਨਫਰੰਸ ਨੂੰ ਕਵਰ ਕਰਨ ਲਈ ਉਰੇ ਪਹੁੰਚੇ ਹੋ। ਦੂਸਰਾ ਧੰਨਵਾਦ ਕਰਦਾ ਮੈਂ ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵਾਨ ਸਿੰਘ ਮਾਨ ਜੀ ਦਾ ਤੇ ਨਾਲ ਸਾਡੇ ਵਿੱਤ ਮੰਤਰੀ ਸਰਦਾਰ ਹਰਪਾਲ ਸਿੰਘ ਚੀਮਾ ਜੀ ਦਾ ਜਿਨ੍ਹਾਂ ਨੇ ਅੱਜ ਤੱਕ ਦਾ ਸਭ ਤੋਂ ਬਿਹਤਰੀਨ ਬਜਟ ਜੋ ਹਰ ਸੈਗਮੈਂਟ ਨੂੰ ਹਰ ਖਿੱਤੇ ਨੂੰ ਮੱਦੇ ਨਜ਼ਰ ਰੱਖਦੇ ਹੋਏ ਬਣਾਇਆ ਤਿਆਰ ਕੀਤਾ ਔਰ ਇਹਦੇ ਵਿੱਚ ਮੈਨੂੰ ਦੱਸਦੇ ਹੋਏ ਖੁਸ਼ੀ ਹੁੰਦੀ ਹੈ ਕਿ ਸਾਲ 2022 ਦੇ ਵਿੱਚ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਸੀ ਤਾਂ ਸਾਡੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੇ ਪੰਜਾਬ ਦੇ ਵਿੱਚ ਆ ਕੇ ਗਰੰਟੀਆਂ ਦਿੱਤੀਆਂ ਸੀ ਪ੍ਰੋਮਿਸ ਕੀਤੇ ਸੀ ਜਿਹਦੇ ਵਿੱਚ ਮੁੱਖ ਪ੍ਰੋਮਿਸ ਜਿਹੜੇ ਸੀ ਉਹਦੇ ਚੋਂ ਚਾਰ ਗਰੰਟੀਆਂ ਜਿਹੜੀਆਂ ਦਿੱਤੀਆਂ ਗਈਆਂ ਸੀ ਜਿਹਦੇ ਚੋਂ ਸਾਡੀ ਬਿਜਲੀ ਦੀ ਗਰੰਟੀ ਸੀ ਇਲਾਜ ਦੀ ਗਰੰਟੀ ਸੀ ਸਿੱਖਿਆ ਦੀ ਗਰੰਟੀ ਸੀ ਮਹਿਲਾਵਾਂ ਨੂੰ ਸਾਡੀਆਂ ਮਾਤਾਵਾਂ ਤੇ ਭੈਣਾਂ ਨੂੰ 1100 ਰੁਪਇਆ 1000 ਰੁਪਇਆ ਬੇਸਿਕਲੀ ਦੇਣ ਦੀ ਗਾਰੰਟੀ ਸੀ ਪਰ 1100 ਕਰਤਾ ਸੀ ਸੋ ਉਹਦੇ ਚੋਂ ਅਸੀਂ ਚਾਰ ਗਾਰੰਟੀਆਂ ਚੋਂ ਤਿੰਨ ਗਾਰੰਟੀਆਂ ਬਾਕੀ ਵੀ ਪੂਰੀਆਂ ਕਰਤੀਆਂ ਚਾਹੇ ਉਹ ਸਿੱਖਿਆ ਦੀ ਹੋਵੇ ਚਾਹੇ ਇਲਾਜ ਦੀ ਹੋਵੇ ਚਾਹੇ ਫ੍ਰੀ ਬਿਜਲੀ ਦੀ ਹੋਵੇ ਬਹੁਤ ਜਲਦੀ ਆਉਣ ਵਾਲੇ ਸਮੇਂ ਚ ਅਸੀਂ 1100 ਰੁਪਏ ਦੀ ਗਾਰੰਟੀ ਵੀ ਪੂਰੀ ਕਰਨ ਜਾ ਰਹੇ ਹਾਂ ਕਿਉਂਕਿ ਆਮ ਲੋਕਾਂ ਦੀ ਸਰਕਾਰ ਹੈ ਇਹ ਆਮ ਲੋਕਾਂ ਨੇ ਚੁਣੀ ਹੈ ਇਹ ਲੋਕਪੱਖੀ ਸਰਕਾਰ ਹੈ ਉਸੇ ਦੇ ਚੱਲਦੇ ਹੋਏ ਮੈਨੂੰ ਅੱਜ ਇਹ ਦੱਸਦੇ ਹੋ ਬੜਾ ਮਾਣ ਮਹਿਸੂਸ ਹੋ ਰਿਹਾ ਹੈ ਕੇ ਸ਼ਹੀਦ-ਏ-ਆਜ਼ਮ ਸਰਦਾਰ ਭਗਤ ਸਿੰਘ ਜੀ ਨੇ ਡਾਕਟਰ ਬਾਬਾ ਸਾਹਿਬ ਭੀਮrao ਅੰਬੇਦਕਰ ਜੀ ਨੇ ਜੋ ਜੋ ਦੇਸ਼ ਦੇ ਪ੍ਰਤੀ ਸੁਪਨਾ ਸੋਚਿਆ ਸੀ ਉਹਦੇ ਵਿੱਚ ਸਾਡਾ ਜੋ ਸੂਬਾ ਪੰਜਾਬ ਹੈ ਜੋ ਕਿ ਆਮ ਆਦਮੀ ਪਾਰਟੀ ਨੂੰ ਆਮ ਆਦਮੀ ਪਾਰਟੀ ਜਿਨ੍ਹਾਂ ਨੂੰ ਆਪਣਾ ਆਈਡੀਅਲ ਮੰਨਦੀ ਹੈ ਸ਼ਹੀਦ-ਏ-ਆਜ਼ਮ ਸਰਦਾਰ ਭਗਤ ਸਿੰਘ ਜੀ ਨੂੰ ਡਾਕਟਰ ਬਾਬਾ ਸਾਹਿਬ ਭੀਮrao ਅੰਬੇਦਕਰ ਜੀ ਨੂੰ ਜਿਨ੍ਹਾਂ ਦੀ ਤਸਵੀਰ ਅਸੀਂ ਹਰ ਸਾਡੇ ਡਿਪਾਰਟਮੈਂਟ ਦੇ ਵਿੱਚ ਲਗਾਣੇ ਆ ਜਿਨ੍ਹਾਂ ਦੀ ਤਸਵੀਰ ਸਾਡੇ ਬਜਟ ਦੇ ਉੱਤੇ ਵੀ ਹੈ ਜਿਨ੍ਹਾਂ ਦੀ ਤਸਵੀਰ 24 ਘੰਟੇ ਸਾਡੇ ਦਿਲ ਦੇ ਵਿੱਚ ਵੀ ਹੈ ਉਸੇ ਨੂੰ ਮੱਦੇ ਨਜ਼ਰ ਰੱਖਦੇ ਹੋਏ ਜੇਕਰ ਅੱਜ ਗੱਲ ਕਰੀਏ ਆਰਡੀਪੀਆ ਡਿਪਾਰਟਮੈਂਟ ਦੀ ਰੂਰਲ ਡਵੈਲਪਮੈਂਟ ਐਂਡ ਪੰਚਾਇਤੀਆਰ ਡਿਪਾਰਟਮੈਂਟ ਦੀ ਇਸ ਵਾਰ ਦੇ ਵਿੱਚ ਇਸ ਵਾਰ ਦੇ ਬਜਟ ਦੇ ਵਿੱਚ ਜਿਹੜਾ ਇਸ ਵਾਰ ਦਾ 25 26 ਦਾ ਬਜਟ ਅਨਾਉਂਸ ਹੋਇਆ ਮੈਨੂੰ ਇਹ ਦੱਸਦੇ ਹੋ ਬੜਾ ਮਾਣ ਮਹਿਸੂਸ ਹੋ ਰਿਹਾ ਹੈ ਕਿ ਇਸ ਦੇ ਵਿੱਚ ਇਸ ਵਾਰ ਪਿੰਡੂ ਵਿਕਾਸ ਨੂੰ ਤਰਜੀਹ ਦਿੰਦੇ ਹੋਏ ਇਹਨੂੰ ਬढ़ावा ਦਿੰਦੇ ਹੋਏ ਇਸ ਵਾਰ ਇਹਦੀ ਜਿਹੜੀ ਅਮਾਉਂਟ ਹੈ 4573 ਕਰੋੜ ਰੁਪਈਆ ਮੈਂ ਫੇਰ ਰਿਪੀਟ ਕਰ ਰਿਹਾ 4573 ਕਰੋੜ ਰੁਪਈਆ ਟੋਟਲ ਰੱਖੀ ਗਈ ਹੈ ਇਸ ਦੇ ਵਿੱਚ ਸਾਡੇ ਮੁੱਖ ਏਜੰਡੇ ਜਿਨ੍ਹਾਂ ਦੇ ਉੱਤੇ ਅਸੀਂ ਬੇਸਿਕਲੀ ਕੰਮ ਕਰਨਾ ਹੈ ਮੈਂ ਉਹ ਤੁਹਾਨੂੰ ਸਾਡੇ ਇਹ ਬਜਟ ਦੇ ਵਿੱਚ ਵੀ ਅਸੀਂ ਇਹਨਾਂ ਨੂੰ ਬਿਲਕੁਲ ਐਂ ਕਲੀਅਰਲੀ ਫਿਗਰ ਆਊਟ ਕੀਤਾ ਜਿਹਦੇ ਵਿੱਚ ਸੀ ਸਾਰੇ ਜਿਹੜੇ ਪਿੰਡ ਨੇ ਪਿੰਡਾਂ ਦੇ ਜਿਹੜੇ ਟੋਬੇ ਨੇ ਤਕਰੀਬਨ ਤਕਰੀਬਨ ਪੰਜਾਬ ਦੇ ਅੰਦਰ 17000 ਟੋਬੇ ਨੇ ਔਰ ਜੇਕਰ ਮੈਂ ਪਿੰਡਾਂ ਦੀ ਗੱਲ ਕਰਾਂ 12581 ਪਿੰਡ ਨੇ ਤੇ 17000 ਟੋਬੇ ਨੇ ਇਹਨਾਂ ਟੋਬਿਆਂ ਦੀ ਸਫਾਈ ਕਰਾਉਣਾ ਪਹਿਲਾ ਸਾਡਾ ਅਹਿਮ ਕਦਮ 12581 ਪਿੰਡ ਨੇ ਤੇ 17000 ਟੋਬੇ ਨੇ 17000 ਟੋਪਿਆਂ ਦੀ ਸਫਾਈ ਦਾ ਕੰਮ ਕਰਾਉਣਾ ਇਹਦੇ ਚ ਹੁਣ ਸਾਡੇ ਕੋਲ ਅੱਗੇ ਦੋ ਤਰੀਕੇ ਨੇ ਸਫਾਈ ਕਰਾਉਣ ਦੇ ਨੰਬਰ 1 ਤਰੀਕਾ ਨੰਬਰ 1 ਤਰੀਕਾ ਇਹ ਹੈ ਕਿ ਅਸੀਂ ਸਾਰੇ ਸਾਰੇ ਡਿਪਾਰਟਮੈਂਟਾਂ ਵੱਲੋਂ ਅਸੀਂ ਆਦੇਸ਼ ਜਾਰੀ ਕਰਤੇ ਪਿੰਡਾਂ ਦੇ ਵਿੱਚ ਸਰਵੇ ਸਟਾਰਟ ਹੋ ਚੁੱਕੇ ਹੈ ਹਰ ਟੋਪੇ ਦਾ ਅਸੀਂ ਸੈਂਪਲ ਭਰ ਰਹੇ ਹਾਂ ਸੈਂਪਲ ਭਰਨ ਤੋਂ ਬਾਅਦ ਚੋਂ ਜਿਹੜੇ ਟੋਪਿਆਂ ਦਾ ਸੈਂਪਲ ਐਗਰੀਕਲਚਰ ਦੇ ਲਈ ਉਹ ਬਿਲਕੁਲ ਨੋਰਮਸ ਕੰਪਲਾਈ ਕਰਦਾ ਹੈ ਉਹਦਾ ਪਾਣੀ ਅਸੀਂ ਟੋਬਿਆਂ ਦਾ ਪਾਣੀ ਖੇਤਾਂ ਤੱਕ ਪਹੁੰਚਾਉਣਾ ਤੇ ਜਿਹੜੇ ਟੋਬਿਆਂ ਦਾ ਸੈਂਪਲ ਐਗਰੀਕਲਚਰ ਨੋਰਮਸ ਦੇ ਵਿੱਚ ਨਹੀਂ ਕੰਪਲਾਈ ਕਰਦਾ ਉਥੇ ਅਸੀਂ ਸੀਚੇਵਾਲ ਥਾਪਰ ਮਾਡਲ ਬਣਾ ਕੇ ਉਹਨੂੰ ਅਸੀਂ ਸਾਫ਼ ਕਰਕੇ ਪਾਣੀ ਨੂੰ ਟੋਟਲੀ ਕਲੀਨ ਕਰਕੇ ਉਸ ਨੂੰ ਅਸੀਂ ਫੇਰ ਤੋਂ ਆਪਣਾ ਇਹਦੇ ਤੱਕ ਖੇਤਾਂ ਤੱਕ ਪਹੁੰਚਾਉਣਾ ਸਾਡੀ ਇਹ ਪਹਿਲ ਹੈ ਔਰ ਅਸੀਂ ਇਹ ਵਾਅਦਾ ਕਰਦੇ ਹਾਂ ਸਾਡਾ ਇਹ ਵਾਅਦਾ ਤੁਹਾਡੇ ਨਾਲ ਪੰਜਾਬ ਵਾਸੀਆਂ ਨਾਲ ਵਾਅਦਾ ਹੈ ਕਿ ਸਾਡੇ ਆਉਣ ਵਾਲੇ 2 ਸਾਲ ਦੇ ਇਸ ਰੋਡਮੈਪ ਦੇ ਅੰਦਰ ਅੰਦਰ ਅਸੀਂ ਇਹ ਸਾਰੇ ਟੋਪਿਆਂ ਦੀ ਸਫਾਈ ਦਾ ਕੰਮ ਤੁਹਾਨੂੰ ਕਰਕੇ ਦਿਖਾਵਾਂਗੇ ਨੰਬਰ 2 ਇਹਦੇ ਵਿੱਚ ਸੀਵਰੇਜ ਟ੍ਰੀਟਮੈਂਟ ਜਿਹੜਾ ਸਿਸਟਮ ਲੱਗਦਾ ਕੋਈ ਵੀ ਕਿਉਂਕਿ ਇਹਦੇ ਵਿੱਚ ਡਿਪਾਰਟਮੈਂਟ ਕਈ ਐਡ ਹੁੰਦੇ ਨੇ ਮੇਰੇ ਸਤਕਾਰਯੋਗ ਕੈਬਨਿਟ ਦੇ ਮਿਨਿਸਟਰ ਸਾਥੀ ਸਰਦਾਰ ਹਰਦੀਪ ਸਿੰਘ ਜੀ ਮੁੰਡੀਆਂ ਸਾਹਿਬ ਮੇਰੇ ਖੱਬੇ ਪਾਸੇ ਬੈਠੇ ਨੇ ਔਰ ਸੱਜੇ ਪਾਸੇ ਸਾਡੇ ਸੀਵਰੇਜ ਬੋਰਡ ਦੇ ਚੇਅਰਮੈਨ ਡਾਕਟਰ ਸਨੀ ਆਲੂਵਾਲੀਆ ਜੀ ਬੈਠੇ ਨੇ ਇਹਦੇ ਵਿੱਚ ਇਸ ਡਿਪਾਰਟਮੈਂਟ ਨੂੰ ਸਾਨੂੰ ਇਹਦੀ ਪੈਰ ਪੈੜ ਤੇ ਜ਼ਰੂਰਤ ਪੈਣੀ ਹੈ ਜਿਹਦੇ ਕਰਕੇ ਇਹਦੇ ਵਿੱਚ ਅਸੀਂ ਜਿਹੜਾ ਇਹ ਜਿਹੜਾ ਟੋਟਲ ਸੀਵਰੇਜ ਦਾ ਸਿਸਟਮ ਸੈਟਅਪ ਕਰਕੇ ਪਾਈਪਲਾਈਨ ਪਾ ਕੇ ਜਿਹੜਾ ਖੇਤਾਂ ਤੱਕ ਪਾਣੀ ਪਹੁੰਚਾਉਣ ਦਾ ਕੰਮ ਹੈ ਉਹਦੇ ਲਈ ਮੈਨੂੰ ਸਾਡੇ ਦੋਹੇ ਸਤਕਾਰਯੋਗ ਸਾਥੀਆਂ ਦੀ ਪੈਰ ਪੈੜ ਤੇ ਜ਼ਰੂਰਤ ਪਊਗੀ ਇਸ ਦੇ ਨਾਲ ਸਭ ਤੋਂ ਵੱਡਾ ਕੰਮ ਗੁਰਨਾਨਕ ਸਾਹਿਬ ਨੇ ਸਾਨੂੰ ਇੱਕ ਐਸੀ ਸੇਧ ਦੇ ਕੇ ਗਏ ਨੇ ਮਹਾਰਾਜ ਮਹਾਰਾਜ ਨੇ ਕਿਐਸੀ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਾਤਾ ਜਿਹੜੇ ਪਾਣੀ ਆ ਪਾਣੀ ਨੂੰ ਪਿਤਾ ਦਾ ਦਰਜਾ ਮਹਾਰਾਜ ਨੇ ਦਿੱਤਾ ਸੋ ਪਾਣੀ ਅੱਜ ਧਰਤੀ ਹੇਠਲਾ ਪਾਣੀ ਜਿਹੜੇ ਬਹੁਤ ਜ਼ਿਆਦਾ ਡੂੰਘਾ ਜਾ ਚੁੱਕੇ ਆਪਾਂ ਜਾਣਦੇ ਆ 50 ਫੁੱਟ ਤੋਂ ਪਾਣੀ ਹੁੰਦਾ ਹੁੰਦਾ ਅੱਜ 250 300 400 ਫੁੱਟ ਤੱਕ ਵੀ ਕਿਤੇ ਕਿਤੇ ਪਾਣੀ ਚਲੇ ਗਿਆ ਇਹ ਪਹਿਲੀ ਸਰਕਾਰ ਹੋਊਗੀ ਆਮ ਆਦਮੀ ਪਾਰਟੀ ਦੀ ਸਰਕਾਰ ਜੀਨੇ ਇਸ ਚੀਜ਼ ਨੂੰ ਮੱਧ ਨਜ਼ਰ ਰੱਖਦੇ ਹੋਏ ਕਿ ਅਸੀਂ ਆਉਣ ਵਾਲੀਆਂ ਆਪਣੀਆਂ ਪੀੜ੍ਹੀਆਂ ਨੂੰ ਸਾਡੀਆਂ ਆਉਣ ਵਾਲੀਆਂ ਜਨਰੇਸ਼ਨਸ ਨੂੰ ਅਸੀਂ ਕੀ ਪਿੱਛੋ ਛੱਡ ਕੇ ਜਾਣਾ ਕਿਾ ਕਿਤੇ ਉਹ ਪੀਣ ਵਾਲੇ ਪਾਣੀ ਲਈ ਤਰਸਣਗੀਆਂ ਤਾਂ ਨਹੀਂ ਕਿਾ ਕਿਤੇ ਉਹ ਪੋਟੇਬਲ ਵਾਟਰ ਦੇ ਲਈ ਸੰਘਰਸ਼ ਤਾਂ ਨਹੀਂ ਕਰਨਗੀਆਂ ਤਾਂ ਉਸ ਨੂੰ ਮੱਧ ਨਜ਼ਰ ਰੱਖਦੇ ਹੋਏ ਜਿਹੜਾ ਨਹਿਰੀ ਖਾਲਾ ਨੇ ਨਹਿਰੀ ਖਾਲਾ ਜਿਹੜੀ ਕਿ ਅਸੀਂ ਨਹਿਰਾਂ ਤੋਂ ਖਾਲਾ ਪਹਿਲਾ ਮਾਈਨਰ ਕੱਟ ਕੇ ਮਾਈਨਰਾਂ ਤੋਂ ਫਿਰ ਅੱਗੇ ਸੂਏ ਕੱਟ ਕੇ ਸੂਆਂ ਚੋਂ ਫਿਰ ਅੱਗੇ ਖਾਲਾਂ ਕੱਟ ਕੇ ਫਿਰ ਟੇਲਾਂ ਕੱਟ ਕੇ ਇਸ ਪਾਣੀ ਨੂੰ ਜਿਹੜਾ ਨੇਚਰਲ ਵਾਟਰ ਹੈ ਇਹ ਇਹਦੇ ਦੋ ਫਾਇਦੇ ਨੇ ਧਰਤੀ ਹੇਠਲੇ ਪਾਣੀ ਚ ਖਾਣੇ ਦੇ ਪਦਾਰਥ ਨਹੀਂ ਹੁੰਦੇ ਜਿਹੜੇ ਕਰਕੇ ਸਾਨੂੰ ਯੂਰੀਆ ਸਪਰੇ ਰੇਹਾਂ ਪਾਣੀਆਂ ਪੈਂਦੀਆਂ ਨੇ ਪਰ ਜਿਹੜਾ ਨਹਿਰੀ ਪਾਣੀ ਹੁੰਦਾ ਸਤਕਾਰਯੋਗ ਪੰਜਾਬੀਓ ਇਹ ਆਪਣੇ ਆਪ ਦੇ ਵਿੱਚ ਇੱਕ ਮੈਨਿਓਰ ਇੱਕ ਖਾਦ ਦੀ ਤਰ੍ਹਾਂ ਹੁੰਦਾ ਇਹਦੇ ਵਿੱਚ ਖਾਦ ਪਦਾਰਥ ਬਹੁਤ ਹੁੰਦੇ ਨੇ ਗਲੇ ਸੜੇ ਪੱਤੇ ਜੀਵਜੰਤ ਇਹਦੇ ਵਿੱਚ ਹੋਰ ਸੈਡੀਮੈਂਟਸ ਬਹੁਤ ਆਉਂਦੇ ਨੇ ਪਹਾੜਾਂ ਤੋਂ ਹੋਰ ਕਿਸੇ ਤਰੀਕੇ ਨਾਲ ਸੋ ਇਹ ਜਦੋਂ ਪਾਣੀ ਖੇਤਾਂ ਤੱਕ ਪਹੁੰਚੂਗਾ ਤਾਂ ਜਿਹੜੀ ਸਾਡੀ ਜ਼ਮੀਨ ਦੀ ਪੋਟੈਂਸੀ ਹੈ ਸਾਡੀ ਜ਼ਮੀਨ ਦੀ ਤਾਕਤ ਹੈ ਉਪਜਾਊ ਤਾਕਤ ਉਹ ਕਈ ਗੁਣਾ ਵੱਧ ਜਾਂਦੀ ਹੈ ਬਿਨਾਂ ਕੁਝ ਉਹਦੇ ਵਿੱਚ ਪਾਏ ਹੋਏ ਸੋ ਨਹਿਰੀ ਪਾਣੀ ਨੂੰ ਟੋਟਲ 100% ਜੋ ਪੰਜਾਬ ਦੇ ਹਿੱਸੇ ਆਉਂਦਾ ਨਹਿਰੀ ਪਾਣੀ ਹੈ ਜਿਹੜਾ ਅਜੇ ਤੱਕ ਕਿਸੇ ਸਰਕਾਰ ਨੇ ਕਈਆਂ ਸਰਕਾਰਾਂ ਆਈਆਂ ਅਕਾਲੀ ਦਲ ਦੀ ਬੀਜੇਪੀ ਨਾਲ ਸਰਕਾਰ ਆਈ ਤੇ ਉਸ ਤੋਂ ਬਾਅਦ ਚੋਂ ਕਾਂਗਰਸ ਦੀਆਂ ਸਰਕਾਰਾਂ ਆਈਆਂ ਕਈ ਸਰਕਾਰਾਂ ਆ ਕੇ ਚਲੇ ਗਈਆਂ ਪਰ ਨਹਿਰੀ ਪਾਣੀ ਦੇ ਉੱਤੇ ਕਿਸੇ ਨੇ ਕੰਮ ਨਹੀਂ ਕੀਤਾ ਇਹ ਪਹਿਲੀ ਸਰਕਾਰ ਹੈ ਆਮ ਆਦਮੀ ਪਾਰਟੀ ਦੀ ਸਰਕਾਰ ਜੀ ਨੇ ਇਸ ਕੰਮ ਇਸ ਨਹਿਰੀ ਪਾਣੀ ਦੇ ਉੱਤੇ ਐਡਾ ਫਲੈਗਸ਼ਿਪ ਕੰਮ ਕੀਤਾ ਔਰ ਅਸੀਂ ਵਾਅਦਾ ਕਰਦੇ ਹਾਂ ਕਿ ਇਹਨਾਂ 2 ਸਾਲਾਂ ਦੇ ਅੰਦਰ ਪੰਜਾਬ ਦੇ ਹਿੱਸੇ ਆਉਂਦਾ ਜਿਹੜਾ ਨਹਿਰੀ ਪਾਣੀ ਹੈ ਅਸੀਂ 100% ਯੂਟਿਲਾਈਜ਼ ਕਰਕੇ ਇਸ ਵਾਰ ਅਸੀਂ ਇਹ ਜਿਹੜਾ ਪਾਣੀ ਹੈ ਇਹ ਖੇਤਾਂ ਤੱਕ ਪਹੁੰਚਦਾ ਕਰਦੇ ਆਂਗੇ ਸਾਡਾ ਚੌਥਾ ਸਭ ਤੋਂ ਵੱਡਾ ਪ੍ਰੋਜੈਕਟ ਹੈ ਪਲੇ ਗਰਾਊਂਡ ਬਣਾ ਕੇ ਦੇਣਾ ਅੱਜ ਤੁਸੀਂ ਜਾਣਦੇ ਹੋ ਯੁੱਧ ਨਸ਼ਿਆਂ ਵਿਰੁੱਧ ਇੱਕ ਕਿੱਡਾ ਵੱਡਾ ਪ੍ਰੋਗਰਾਮ ਪੰਜਾਬ ਸਰਕਾਰ ਨੇ ਉਲੀਕਿਆ ਤੁਸੀਂ ਭੁੱਲਣਾ ਨਹੀਂ ਪੰਜਾਬੀਓ ਜਦੋਂ ਸਨ 2007 ਤੋਂ ਲੈ ਕੇ 17 ਤੱਕ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀ ਸਭ ਤੋਂ ਵੱਧ ਨਸ਼ਾ ਉਸ ਸਮੇਂ ਦੇ ਵਿੱਚ ਪਣ ਪਿਆ ਬੱਚਾ ਬੱਚਾ ਜਾਣਦਾ ਕਿ ਸਿੰਥੈਟਿਕ ਨਸ਼ਾ ਉਸ ਟਾਈਮ ਦੇ ਵਿੱਚ ਇੰਟਰੋਡਿਊਸ ਹੋਇਆ ਬੜੇ ਵੱਡੇ ਪੈਮਾਨੇ ਤੇ ਤੇ ਜਦੋਂ ਸਨ 17 ਤੋਂ ਲੈ ਕੇ 22 ਤੱਕ ਜਦੋਂ ਕਾਂਗਰਸ ਦੀ ਸਰਕਾਰ ਆਈ ਤਾਂ ਕਾਂਗਰਸ ਦੀ ਸਰਕਾਰ ਨੇ ਝੂਠੇ ਵਾਅਦੇ ਕੀਤੇ ਸੀ ਗੁਟਕਾ ਸਾਹਿਬ ਨੂੰ ਮੱਥੇ ਨੂੰ ਲਾ ਕੇ ਤੱਕ ਸ਼੍ਰੀ ਦਮਦਮਾ ਸਾਹਿਬ ਕੰਨੀ ਨੂੰ ਹੱਥ ਕਰਕੇ ਕਿਹਾ ਸੀ ਕਿ ਅਸੀਂ ਪੰਜਾਬ ਚੋਂ ਨਸ਼ਾ ਮੁਕਾ ਦੇਾਂਗੇ 4 ਮਹੀਨਿਆਂ ਚ ਪਰ ਉਹ ਸੀਸਮਾ ਫਾਰਮ ਹਾਊਸ ਚੋਂ ਨਹੀਂ ਨਿਕਲੇ ਸੋ ਇਹਦੇ ਤੇ ਜਿਹੜਾ ਯੁੱਧ ਨਸ਼ਿਆ ਵਿਰੁੱਧ ਜੋ ਸ਼੍ਰੀ ਹਰਵਿੰਦ ਕੇਜਰੀਵਾਲ ਜੀ ਨੇ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜੋ ਪੰਜਾਬੀਆਂ ਨਾਲ ਪੰਜਾਬ ਵਾਸੀਆਂ ਨਾਲ ਵਾਅਦਾ ਕੀਤਾ ਸੀ ਕਿ ਅਸੀਂ ਇਹਨੂੰ ਖਤਮ ਕਰਕੇ ਦਿਖਾਵਾਂਗੇ ਉਹਨੂੰ ਖਤਮ ਕਰਨ ਲਈ ਹਰ ਜ਼ਿਲ੍ਹਾ ਪੱਧਰੀ ਮੀਟਿੰਗਾਂ ਦੇ ਵਿੱਚ ਸਾਰੇ ਡੀਸੀਆਂ ਨਾਲ ਐਸਐਸਪੀਆਂ ਦੇ ਨਾਲ ਮੀਟਿੰਗ ਕਰਕੇ ਸਾਰੇ ਹਮਲੇ ਫੈਲੇ ਨਾਲ ਮੀਟਿੰਗ ਕਰਕੇ ਸਖਤ ਨਿਰਦੇਸ਼ ਜਾਰੀ ਕੀਤੇ ਗਏ ਨੇ ਕਿ ਕਿਸੇ ਕਿਸਮ ਦਾ ਵੀ ਇਹ ਡਰੱਗ ਪੈਡਲਰ ਹੈ ਸਰਗਣਾ ਬਿਲਕੁਲ ਨਹੀਂ ਛੱਡਣਾ ਉਸੇ ਦੇ ਤਹਿਤ ਚਲਦੇ ਹੋਏ ਜਿਹੜੇ ਬੱਚੇ ਇਸ ਨਸ਼ੇ ਨੂੰ ਛੱਡ ਕੇ ਫਿਰ ਮੁੱਖ ਧਾਰਾ 'ਚ ਵਾਪਸ ਆਉਣਗੇ ਉਹ ਬੱਚਿਆਂ ਨੂੰ ਕਰਨਾ ਕੀ ਹੈ ਉਹ ਬੱਚਿਆਂ ਨੂੰ ਖੇਡ ਦੇ ਮੈਦਾਨ ਚਾਹੀਦੇ ਨੇ ਅੱਜ ਦੀ ਤਰੀਕ 'ਚ ਸੋ ਅਸੀਂ ਇਹਦਾ ਇੱਕ ਹੋਰ ਪ੍ਰੋਗਰਾਮ ਜੋ ਉਲੀਕਿਆ ਉਸ ਪ੍ਰੋਗਰਾਮ ਦਾ ਨਾਮ ਹੈ ਖੇਡਦਾ ਪੰਜਾਬ ਉਹਦੇ ਚਲਦੇ ਆ ਲਿਖਿਆ ਬਦਲਦੇ ਪਿੰਡ ਬਦਲਦਾ ਪੰਜਾਬ ਇਹ ਬਦਲਦੇ ਪਿੰਡ ਬਦਲਦਾ ਪੰਜਾਬ ਦੇ ਤਹਿਤ ਚਲਦੇ ਹੋਏ ਅਸੀਂ ਇਹਨਾਂ ਸਾਰੇ ਪਿੰਡਾਂ ਦੇ ਵਿੱਚ ਖੇਡ ਦੇ ਮੈਦਾਨ ਤਿਆਰ ਕਰਾ ਰਹੇ ਹਾਂ ਉਹਦਾ ਕੰਮ ਚੱਲ ਚੁੱਕਿਆ ਹੈ ਜਿਹਦੇ ਵਿੱਚ ਮੈਨੂੰ ਦੱਸਦੇ ਹੋਏ ਬੜੀ ਕੁਸ਼ ਖੁਸ਼ੀ ਹੁੰਦੀ ਹੈ ਕਿ ਅਸੀਂ ਐਗਜ਼ਾਮਪਲ ਦੇ ਰਹੇ ਹਾਂ ਕਿ ਅਸੀਂ ਇਹਦੇ ਤੇ ਸਰਵੇ ਕਰਾ ਰਹੇ ਹਾਂ ਕਿ ਕਿਹੜੇ ਏਰੀਏ ਦੇ ਵਿੱਚ ਕਿਹੜੀ ਖੇਡ ਵੱਧ ਖੇਡੀ ਜਾਂਦੀ ਹੈ ਜਿਵੇਂ ਕਿਸੇ ਇਲਾਕੇ 'ਚ ਵਾਲੀਬਾਲ ਕਿਸੇ ਇਲਾਕੇ 'ਚ ਫੁੱਟਬਾਲ ਕਿਸੇ ਇਲਾਕੇ 'ਚ ਹਾਕੀ ਕਿਸੇ 'ਚ ਕਬੱਡੀ ਕਿਸੇ 'ਚ ਕ੍ਰਿਕਟ ਐਵੇਂ ਇੱਕ ਐਗਜ਼ਾਮਪਲ ਕੋਟ ਕਰਦੇ ਹੋਏ ਜਿਵੇਂ ਤਰਨਤਾਰਨ ਦੇ ਇਲਾਕੇ 'ਚ ਵਾਲੀਬਾਲ ਖੇਲੀ ਜਾਂਦੀ ਆ ਅਸੀਂ 15 ਦਿਨ ਦੇ ਵਿੱਚ ਵਿੱਚ 87 ਵਾਲੀਬਾਲ ਦੇ ਪਲੇਗਰਾਉਂਡ ਬਣਾ ਕੇ ਤਰਨਤਾਰਨ ਜ਼ਿਲ੍ਹੇ 'ਚ ਤਿਆਰ ਕੀਤੇ ਆ ਉਸੇ ਤਰਜ਼ ਦੇ ਉੱਤੇ ਇਹ ਜਿੰਨੇ ਆਪਣੇ ਪੰਜਾਬ ਦੇ ਸਾਡੇ ਸਾਰੇ ਪਿੰਡ ਨੇ 12581 ਸਾਡਾ ਪ੍ਰੋਮਿਸ ਹੈ ਇਹਦੇ ਵਿੱਚ ਅਸੀਂ 12581 ਪਿੰਡਾਂ ਦੇ ਵਿੱਚ ਇਹਨਾਂ 2 ਸਾਲਾਂ ਦੇ ਅੰਦਰ-ਅੰਦਰ ਐਸੇ ਟਾਪ ਕੁਆਲਿਟੀ ਦੇ ਖੇਡ ਮੈਦਾਨ ਬਣਾ ਕੇ ਤਿਆਰ ਕਰਾਂਗੇ ਜਿਹਦੇ ਵਿੱਚ ਬੱਚੇ ਤਾਂ ਖੇਡਣਗੇ ਹੀ ਖੇਡਣਗੇ ਸਾਡੇ ਸਤਕਾਰਯੋਗ ਬਜ਼ੁਰਗ ਜਿਹੜੇ ਸ਼ਾਮ ਨੂੰ ਦੋ ਘੜੀ ਸੈਰ ਕਰਨਾ ਚਾਹੁੰਦੇ ਨੇ ਉਹ ਸੈਰ ਵੀ ਕਰ ਸਕਦੇ ਨੇ ਸਾਡੀਆਂ ਮਾਵਾਂ ਤੇ ਭੈਣਾਂ ਉੱਥੇ ਅਸੀਂ ਇਹਦੇ 'ਚ ਓਪਨ ਜਿਮ ਲਾਉਣ ਦੀ ਤਰਮੀਮ ਕਰਾਂਗੇ ਤਾਂ ਜੋ ਉੱਥੇ ਆ ਕੇ ਉਹ ਆਪਣੀ ਸਿਹਤ ਨੂੰ ਘਰਾਂ ਦੇ ਵਿੱਚ ਬੈਠ ਕੇ ਖਰਾਬ ਕਰਨ ਦੀ بجائے ਉਹ ਉੱਥੇ ਆ ਕੇ ਆਪਣੀ ਸਿਹਤ ਲਈ ਕੁਝ ਕਰ ਸਕਣ ਇਸੇ ਦੇ ਨਾਲ ਨਾਲ ਇਸ ਤੋਂ ਬਾਅਦ ਸਾਡਾ ਅਗਲਾ ਪ੍ਰੋਜੈਕਟ ਹੈ ਇੰਸਟਾਲੇਸ਼ਨ ਆਫ ਸਟਰੀਟ ਲਾਈਟ ਇਹਦੇ 'ਚ ਮੁੱਖ ਮੰਤਰੀ ਸਟਰੀਟ ਲਾਈਟ ਯੋਜਨਾ ਸਪੈਸ਼ਲ ਤਿਆਰ ਕੀਤੀ ਗਈ ਹੈ ਪਿੰਡਾਂ ਦੇ ਵਿੱਚ ਕਿਉਂਕਿ ਜਦੋਂ ਬੰਦੇ ਸਾਰਾ ਦਿਨ ਪਿੰਡਾਂ 'ਚੋਂ ਕੰਮ ਕਰਕੇ ਜਦੋਂ ਸ਼ਹਿਰਾਂ 'ਚੋਂ ਕੰਮ ਕਰਕੇ ਰਾਤ ਨੂੰ ਆਪਣੇ ਪਿੰਡਾਂ ਨੂੰ ਵਾਪਸ ਮੁੜਦੇ ਨੇ ਉਹਨਾਂ ਨੂੰ ਇਹ ਹੁੰਦਾ ਹੈ ਕਿ ਸੜਕਾਂ ਤੇ ਜਾਂਦੇ ਹੋਏ ਕੋਈ ਹਾਦਸਾ ਨਾ ਹੋ ਜਾਵੇ ਕੋਈ ਕਿਸੇ ਕਿਸਮ ਦਾ ਉਹਨਾਂ ਨੂੰ ਹੋਰ ਡਰ ਭਾਉ ਨਾ ਹੋਵੇ ਉਹਨੂੰ ਮੱਦੇਨਜ਼ਰ ਰੱਖਦੇ ਹੋਏ ਮੁੱਖ ਮੰਤਰੀ ਸਟਰੀਟ ਲਾਈਟ ਯੋਜਨਾ ਦਾ ਆਗਾਜ਼ ਕੀਤਾ ਗਿਆ ਜਿਹਦੇ ਚ ਅਸੀਂ ਇਹ ਵੀ ਇਨਸ਼ੋਰ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਚ ਸਾਰੀਆਂ ਪਿੰਡਾਂ ਦੀਆਂ ਜਿੰਨੀਆਂ ਲਿੰਕ ਰੋੜਾਂ ਨੇ ਉਹ ਲਿੰਕ ਸੜਕਾਂ ਦੇ ਉੱਤੇ ਅਸੀਂ ਸਾਰੇ ਇਹਨੂੰ ਸਟਰੀਟ ਲਾਈਟ ਲਗਾਵਾਂਗੇ ਔਰ ਨਾਲ ਪਿੰਡਾਂ ਦੇ ਵਿੱਚ ਇਨਸਾਈਡ ਦਾ ਵਿਲੇਜ ਇਸ ਪਿੰਡਾਂ ਦੇ ਵਿੱਚ ਵੀ ਅਸੀਂ ਸਟਰੀਟ ਲਾਈਟ ਦਾ ਪ੍ਰਬੰਧ ਕਰਾਂਗੇ ਮੈਨੂੰ ਇਹ ਗੱਲ ਹੋਰ ਇੱਕ ਦੱਸਦੇ ਹੋਏ ਮਾਣ ਮਹਿਸੂਸ ਹੋ ਰਿਹਾ ਇਹ ਪਹਿਲੀ ਸਰਕਾਰ ਹੋਊਗੀ ਆਮ ਆਦਮੀ ਪਾਰਟੀ ਦੀ ਸਰਕਾਰ ਜੀਨੇ ਵਾਦਾ ਕੀਤਾ ਕਿ ਅਸੀਂ 18944 ਕਿਲੋਮੀਟਰ ਜਿਹੜੀਆਂ ਲਿੰਕ ਸੜਕਾਂ ਨੇ ਪੈਂਡੂ ਸੜਕਾਂ ਅਸੀਂ ਉਹ ਸਾਰਿਆਂ ਦੀ ਟੋਟਲੀ ਰੀਕਾਰਪੇਟਿੰਗ ਤੇ ਰਿਪੇਅਰ ਕਰਨ ਜਾ ਰਹੇ ਹਾਂ ਜਿਹਦੇ ਤਹਿਤ ਸਿਰਫ ਇਸ ਕੰਮ ਲਈ ਪੰਜਾਬ ਪੰਜਾਬ ਮੰਡੀ ਬੋਰਡ ਨੂੰ ਪੰਜਾਬ ਮੰਡੀ ਬੋਰਡ ਨੂੰ 2873 ਕਰੋੜ ਰੁਪਏ ਦਾ ਬਜਟ ਰੱਖਿਆ ਗਿਆ ਜੀ ਮੈਂ ਫੇਰ ਕਲੀਅਰ ਕਰਦਾ 18944 ਕਿਲੋਮੀਟਰ ਸੜਕਾਂ ਨੂੰ ਜਿਹੜੀਆਂ ਪੰਜਾਬ ਦੀਆਂ ਰੂਰਲ ਸੜਕਾਂ ਨੇ ਉਹਨਾਂ ਦੀ ਰੀਕਾਰਪੇਟਿੰਗ ਕਰਨ ਲਈ ਉਹਨਾਂ ਦੀ ਮੁਰੰਮਤ ਕਰਨ ਲਈ ਪੰਜਾਬ ਮੰਡੀ ਬੋਰਡ ਨੂੰ 2873 ਕਰੋੜ ਰੁਪਏ ਦਾ ਬਜਟ ਸੈਕਸ਼ਨ ਕੀਤਾ ਗਿਆ ਸੋ ਸਾਥੀਓ ਮੈਨੂੰ ਇਹ ਦੱਸਦੇ ਹੋਇਆ ਅੱਜ ਬੜਾ ਮਾਣ ਮਹਿਸੂਸ ਹੋ ਰਿਹਾ ਹੈ ਮੇਰੇ ਦੋ ਸਾਥੀਆਂ ਦੇ ਨਾਲ ਕਿ ਪਹਿਲੀ ਵਾਰ ਹੋਇਆ ਹੋ ਕਿ ਇਸ ਬਜਟ ਦੇ ਵਿੱਚ 4573 ਕਰੋੜ ਰੁਪਈਆ ਇੱਕ ਤੇ 2873 ਕਰੋੜ ਰੁਪਈਆ ਇੱਕ ਸਿਰਫ ਤੇ ਸਿਰਫ ਜਿਹੜਾ ਸਾਡਾ ਪਿੰਡੂ ਵਿਕਾਸ ਕਰਨ ਲਈ ਪਿੰਡਾਂ ਦੀ ਡਿਵੈਲਪਮੈਂਟ ਲਈ ਕੀਤਾ ਗਿਆ ਹੋਵੇ ਸੋ ਇਸ ਗੱਲ ਹੀ ਆਖਰ 'ਚ ਮੈਂ ਇੱਕ ਵਾਰ ਤੋਂ ਫੇਰ ਮੈਂ ਪੰਜਾਬ ਵਾਸੀਆਂ ਨਾਲ ਵਾਅਦਾ ਕਰਦਾ ਹਾਂ ਔਨ ਦੀ ਬਿਹਫ ਆਫ ਮੈਂ ਪੰਜਾਬ ਗਵਰਨਮੈਂਟ ਮੈਂ ਪੰਜਾਬ ਸਰਕਾਰ ਦੇ ਇੱਕ ਨੁਮਾਇੰਦਾ ਹੋਣ ਦੇ ਨਾਤੇ ਵਾਅਦਾ ਕਰਦਾ ਕਿ ਅਸੀਂ ਆਉਣ ਵਾਲੇ ਸਮੇਂ 'ਚ ਪਿੰਡਾਂ ਦੇ ਵਿਕਾਸ ਨੂੰ ਦਿਨ ਦੁਗਣੀ ਰਾਤ ਚੌਗਣੀ ਤਰੱਕੀ ਤੇ ਲੈ ਜਾਵਾਂਗੇ ਆਖਰ ਦੇ ਵਿੱਚ ਮੈਂ ਧੰਨਵਾਦ ਕਰਦਾ ਇੱਕ ਵਾਰ ਤੋਂ ਫੇਰ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਤੇ ਸਾਡੇ ਵਿੱਤ ਮੰਤਰੀ ਸਰਦਾਰ ਹਰਪਾਲ ਸਿੰਘ ਚੀਮਾ ਜੀ ਦਾ ਜਿਨ੍ਹਾਂ ਨੇ ਬਿਹਤਰੀਨ ਬਜਟ ਪੇਸ਼ ਕਰਕੇ ਇਹਦੇ ਪਿੰਡਾਂ ਦੇ ਲਈ ਸਪੈਸ਼ਲੇ ਪੈਕੇਜ ਦਿੱਤਾ ਬਹੁਤ ਬਹੁਤ ਧੰਨਵਾਦ ਮੈਂ ਇਹਦੇ 'ਚ ਇੱਕ ਚੀਜ਼ ਹੋਰ ਐਡ ਕਰਾਣੀ ਚਾਹੂੰਗਾ ਇੱਕ ਨੂੰ 13235 ਗ੍ਰਾਮ ਪੰਚਾਇਤਾਂ ਦੇ ਵਿੱਚ ਗ੍ਰਾਮ ਸਭਾ ਸੱਦੀਆਂ ਗਈਆਂ ਨੇ ਫੇਰ ਮੈਂ ਰਿਪੀਟ ਕਰਦਾ 13235 ਪਿੰਡਾਂ ਦੇ ਵਿੱਚ 29 ਤਰੀਕ ਤੇ 30 ਤਰੀਕ ਨੂੰ ਗ੍ਰਾਮ ਸਭਾ ਸੱਦੀਆਂ ਗਈਆਂ ਨੇ ਕਿਸ ਕੰਮ ਲਈ ਇਸ ਚੀਜ਼ ਦੇ ਮਤੇ ਪਾਉਣ ਲਈ ਕਿ ਸਾਡੇ ਪਿੰਡ ਨੂੰ ਕਿਹੜੀਆਂ-ਕਿਹੜੀਆਂ ਚੀਜ਼ਾਂ ਦੀ ਜ਼ਰੂਰਤ ਹੈ ਉਦੇ ਵਿੱਚ ਗ੍ਰਾਮ ਸਭਾ ਸੱਦ ਕੇ ਮਤਾ ਪਾਇਆ ਜਾਊਗਾ ਉਸ ਮਤੇ ਦੀ ਕਾਪੀ ਹੈ ਜਿਹੜੀ ਗ੍ਰਾਮ ਸਭਾਵਾਂ ਸੱਦ ਕੇ ਉੱਥੇ ਦੀ ਪੰਚਾਇਤ ਬੀ ਡੀ ਪੀਓ ਦਫ਼ਤਰ ਨੂੰ ਭੇਜੂਗੀ ਆਪਣੇ ਤੇ ਬੀ ਡੀ ਪੀਓ ਦਫ਼ਤਰ ਚ ਉਹ ਸਾਰੇ راستਿਆਂ ਚੋਂ ਦੀ ਹੁੰਦੀ ਹੋਈ ਸਾਡੇ ਤੱਕ ਪੂਰੇ ਪਹੁੰਚੂਗੀ ਔਰ ਅਸੀਂ ਇਹਨੂੰ 100% ਉਹ ਗ੍ਰੀਨ ਸਿਗਨਲ ਦੇ ਕੇ ਕਲੀਅਰੈਂਸ ਦੇ ਕੇ ਇਹ ਜਿਹੜੇ ਕੰਮ ਨੇ ਫਿਰ ਦਿਨ ਰਾਤ ਚਲਾਵਾਂਗੇ ਜੀ ਬਹੁਤ ਬਹੁਤ ਧੰਨਵਾਦ ਜੀ ਹੋਰ ਸਰ ਰੈਡੀ ਚਲੋ ਜੀ